ਗੋਡੇ ਦੀ ਚੱਪਣੀ ਦੇ ਦਰਦ ਦੀ ਗੱਲ ਕਰਨ ਲੱਗੇ ਹਾਂ, ਜਿਸ ਨੂੰ ਪਟੈਲੋਫੈਮੋਰਲ ਪੇਨ ਕਿਹਾ ਜਾਂਦਾ ਹੈ। ਜ਼ਿਆਦਾਤਰ ਜਿਸ ਤਰ੍ਹਾਂ ਸੜਕ ਦੇ ਵਿੱਚ ਟੋਏ ਪੈ ਜਾਂਦੇ ਆ, ਗੱਡੀ ਖੱਬੇ ਸੱਜੇ, ਉਸੇ ਤਰ੍ਹਾਂ ਜਦੋਂ ਆਪਣੇ ਗੋਡੇ ਦੀਆਂ ਹੱਡੀਆਂ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ, ਪਟੈਲਾ ਜੋ ਬੋਨ ਹੈ, ਚੱਪਣੀ ਹੈ, ਕਿਤੇ ਖੱਬੇ ਕਿਤੇ ਸੱਜੇ ਹੋਣਾ ਸ਼ੁਰੂ ਹੋ ਜਾਂਦੀ ਹੈ। ਸੋ ਕਿਸ ਤਰ੍ਹਾਂ ਆਪਾਂ ਮੁਰੰਮਤ ਕਰੀਏ ਕਿ ਆਪਣੀ ਜੋ ਪਟੈਲਾ ਦੀ ਗੱਡੀ ਹੈ ਬਿਲਕੁਲ ਠੀਕ ਚੱਲੇ? ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਇਸ ਦੀਆਂ ਬੜੀਆਂ ਆਸਾਨ ਕਸਰਤਾਂ। ਪਹਿਲੀ ਕਸਰਤ ਪਟੈਲਰ ਮੋਬਿਲਾਈਜੇਸ਼ਨ। ਆਪਾਂ ਜੋ ਪਟੈਲਾ ਬੋਨ ਹੈ, ਜੋ ਚੱਪਣੀ, ਉਸ ਨੂੰ ਫੜ ਲੈਣਾ ਔਰ ਉੱਪਰ ਨੀਚੇ ਕਰਨਾ ਇਦਾਂ ਹੌਲੀ ਹੌਲੀ, ਇੱਕ ਦੋ ਤਿੰਨ ਡੈਸ਼ ਡੈਸ਼ ਦਸ, ਇਸ ਨੂੰ ਦਸ ਵਾਰੀ। ਫਿਰ ਇਸ ਨੂੰ ਦੋਨੋਂ ਸਾਈਡ ਤੇ ਹਿਲਾਉਣੀ ਆਪਾਂ, ਇੱਕ ਦੋ ਤਿੰਨ ਚਾਰ ਡੈਸ਼ ਡੈਸ਼ ਦਸ, ਇਸ ਨੂੰ ਵੀ ਦਸ ਵਾਰੀ। ਪਹਿਲੀ ਕਸਰਤ ਪਟੈਲਰ ਮੋਬਿਲਾਈਜੇਸ਼ਨ। ਦੂਸਰੀ ਕਸਰਤ ਕਿਹੜੀ ਕਰਾਂਗੇ ਆਪਾਂ? ਐਸ ਐਲ ਆਰ ਕਰਾਂਗੇ। ਸਿੱਧੇ ਲੇਟ ਜਾਂਗੇ, ਇੱਕ ਗੋਡਾ ਮੋੜ ਲੈਣਾ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਹੈ, ਦਸ ਸੈਕਿੰਡ ਹੋਲਡ, then relax. ਦਸ ਵਾਰੀ ਇਸ ਸਾਈਡ, ਦਸ ਵਾਰੀ ਇਸ ਸਾਈਡ। ਤੀਸਰੀ ਕਸਰਤ ਕੀ ਹੈ? ਹਿਪ ਅਬਡਕਸ਼ਨ। ਇੱਕ ਲੱਤ ਨੀਚੇ ਮੋੜ ਲਾਂਗੇ, ਉੱਪਰਲੀ ਲੱਤ ਉੱਪਰ ਚੱਕ ਦਾਂਗੇ।